ਮਾਂ ਦੀ ਦੌਲਤ। ਸ਼ਹਿਰੋਂ ਪਰ੍ਹੇ ਕਰਕੇ ਇੱਕ ਕੱਚੇ ਕੋਠੇ ਅੱਗੇ ਨਿੱਕੇ ਜਿਹੇ ਵਿਹੜੇ ਵਿੱਚ ਬੈਠੀ ਇੱਕ ਗ਼ਰੀਬ ਸੁੰਦਰੀ ਪੁਰਾਣੇ ਝੱਗੇ ਨੂੰ ਟਾਕੀਆਂ ਲਾ ਰਹੀ ਸੀ। ਨਿੱਕਾ ਮੁੰਡਾ ਉਸ ਦੇ ਗੋਡੇ ਮੁੱਢ ਬੈਠਾ ਖੇਡ ਰਿਹਾ ਸੀ, ਜਿਸ ਦੇ ਹੱਥ ਵਿੱਚ ਚੱਪਾ ਕੁ ਜਵਾਰ ਦੀ ਰੋਟੀ ਸੀ। ਉਹ ਕੁਝ ਖਾਂਦਾ ਤੇ ਕੁਝ ਭੋਰ ਕੇ ਸੁੱਟੀ ਜਾਂਦਾ। ਵੱਡਾ ਮੁੰਡਾ ਰਤਾ ਕੁ ਪਰ੍ਹੇ ਬੈਠਾ ਆਪਣੀ ਹੀ ਖੇਡ ਵਿੱਚ ਮਸਤ ਸੀ। ਉਹ ਗਿੱਲੀ ਮਿੱਟੀ ਨੂੰ ਮਧੋਲ ਕੇ ਟਿੱਕੀਆਂ ਬਣਾਉਂਦਾ ਤੇ ਫਿਰ ਉਹਨਾਂ ਨੂੰ ਕੰਧ ਨਾਲ ਲਾਈ ਜਾਂਦਾ। ਪਾਰੋ ਆਪਣੇ ਧਿਆਨ ਕੰਮ ਲੱਗੀ ਹੋਈ ਸੀ। ਉਸ ਦਾ ਧਾਗਾ ਮੁੱਕ ਗਿਆ। ਉਸ ਨੇ ਇੱਕ ਮੁੱਢਾ ਆਪਣੇ ਗੋਡੇ ਕੋਲ ਰੱਖਿਆ ਹੋਇਆ ਸੀ, ਪਰ ਹੁਣ ਉਸ ਨੂੰ ਲੱਭਦਾ ਨਹੀਂ ਸੀ। ਉਹ ਛਿੱਥੀ ਹੋ ਕੇ ਮੁੰਡੇ ਨੂੰ ਪੁੱਛਣ ਲੱਗੀ, "ਵੇ ਸੁਰਿੰਦਰ ਸੜਿੰਦੜ, ਮੁੱਢਾ ਤੂੰ ਚੁੱਕ ਕੇ ਲੈ ਗਿਆ ਇੱਥੋਂ?" ਮੁੰਡੇ ਨੇ ਖੇਡ ਦੇ ਖ਼ਿਆਲ ਵਿੱਚ ਮਾਂ ਦੀ ਗੱਲ ਦੀ ਪਰਵਾਹ ਹੀ ਨਾ ਕੀਤੀ। ਇਸ ਵੇਲੇ ਪਾਰੋ ਦਾ ਧਿਆਨ ਨਿੱਕੇ ਮੁੰਡੇ ਮਹਿੰਦਰ ਵੱਲ ਚਲਾ ਗਿਆ। ਉਹ ਰੋਟੀ ਦੇ ਟੁਕੜੇ ਤੇ ਧਾਗੇ ਦੇ ਮੁੱਢੇ ਨੂੰ ਪਾਣੀ ਵਿੱਚ ਡੋਬ-ਡੋਬ ਕੇ ਭੂੰਹ 'ਤੇ ਪੋਚਾ ਪਾ ਰਿਹਾ ਸੀ। ਇਹ ਵੇਖ ਕੇ ਪਾਰੋ ਗੁੱਸੇ ਨਾਲ ਲਾਲ ਹੋ ਗਈ। ਉਸ ਦੇ ਪਤੀ ਦਾ ਝੱਗਾ ਅੱਜ ਕਈ ਦਿਨਾਂ ਤੋਂ ਪਾਟਾ ਹੋਇਆ ਸੀ, ਪਰ ਧਾਗਾ ਨਾ ਹੋਣ ਕਰਕੇ ਉਹ ਇਸ ਨੂੰ ਸਿਉਂ ਨਹੀਂ ਸੀ ਸਕੀ। ਅੰਤ ਜਦ ਝੱਗੇ ਦੇ ਉੱਕੇ ਹੀ ਪੱਛਰੇ ਲੱਥ ਗਏ ਤਾਂ ਹਾਰ ਕੇ ਉਸ ਨੇ ਗੁਆਂਢਣ ਨੂੰ ਪੱਕੀਆਂ ਪੂਣੀਆਂ ਕੱਤ ਦੇਣ ਦਾ ਇਕਰਾਰ ਕਰਕੇ ਇੱਕ ਮੁੱਢਾ ਉਸ ਪਾਸੋਂ ਲਿਆ ਸੀ ਅਤੇ ਮੁੰਡੇ ਦਾ ਇਹ ਹਾਲ! ਉਸ ਨੇ ਮਹਿੰਦਰ ਨੂੰ ਬਾਹੋਂ ਫੜ ਕੇ ਜ਼ੋਰ ਦੀ ਆਪਣੇ ਵੱਲ ਖਿੱਚਿਆ ਤੇ ਚਪੇੜਾਂ ਠੋਕਦੀ ਹੋਈ ਬੋਲੀ, "ਤੇਰੀ ਬੇੜੀ ਗਰਕ ਜੇ ਰੰਡੀ ਛੱਡਿਆ, ਇਹ ਕੀ ਕੀਤਾ? ਮਰ ਜਾਏਂ ਤੂੰ, ਨਾ ਹੋਵੇਂ ਖੇਡਾਂ ਖੇਡਣ ਜੋਗਾ ਰੱਬ ਕਰਕੇ।" ਇਸੇ ਵੇਲੇ ਬਾਹਰੋਂ ਆਵਾਜ਼ ਆਈ, "ਪਕੌੜੇ ਕਰਾਰੇ ਮਸਾਲਿਆਂ ਵਾਲੇ।" ਸੁਰਿੰਦਰ ਨੂੰ ਟਿੱਕੀਆਂ ਬਣਾਉਣੀਆਂ ਭੁੱਲ ਗਈਆਂ ਤੇ ਉਹ ਚਿੱਕੜ ਵਾਲੇ ਹੱਥ ਝੱਗੇ ਨਾਲ ਪੂੰਝਦਾ ਹੋਇਆ ਮਾਂ ਕੋਲ ਆ ਕੇ ਕਹਿਣ ਲੱਗਾ, "ਮਾਂ, ਪੈਸਾ ਦੇ, ਤੇਤੀ ਵੀ ਉਹ ਪਕੌੜਿਆਂ ਵਾਲਾ ਚਲਾ ਜਾਣਾ।" ਉਸ ਦਾ ਗੁੱਸਾ ਹੋਰ ਤੇਜ਼ ਹੋ ਉੱਠਿਆ। ਹੱਥ ਵਾਲਾ ਮੁੱਢਾ ਜਿਸ ਨੂੰ ਉਹ ਧੋ ਰਹੀ ਸੀ, ਬੰਨ੍ਹੀ 'ਤੇ ਰੱਖਦੀ ਹੋਈ ਬੋਲੀ, "ਦਫ਼ਾ ਹੋ, ਪੈਸੇ ਦੇ ਨਾ ਅੱਗ ਪਾ ਇਹਦੇ ਸਿਰ ਵਿੱਚ, ਰੁੜ੍ਹ ਜਾਣੇ ਜੰਮ, ਨਾ ਮਰਦੇ ਆ ਨਾ ਮਗਰੋਂ ਲਹਿੰਦੇ ਨੇ।" ਮੁੰਡਾ ਮੱਛਰ ਪਿਆ। ਮੋਢੇ ਹਿਲਾਉਂਦਾ, ਲੱਤਾਂ ਭੜਕਾਉਂਦਾ ਤੇ ਬਾਹਾਂ ਛਿੰਡਦਾ ਹੋਇਆ ਉਹ ਮਾਂ ਦੀ ਲੱਤ ਨੂੰ ਜੱਫੀ ਪਾ ਕੇ ਐਸਾ ਜਿਦੇ ਪਿਆ, ਐਸਾ ਜਿਦੇ ਪਿਆ ਕਿ ਛੱਡਣ ਦਾ ਨਾਂ ਹੀ ਨਾ ਲੈਂਦਾ। ਪਕੌੜਿਆਂ ਵਾਲੇ ਦੀ ਆਵਾਜ਼ ਜਿਉਂ-ਜਿਉਂ ਦੂਰ ਹੁੰਦੀ ਜਾਂਦੀ ਸੀ, ਤਿਉਂ-ਤਿਉਂ ਉਹ ਦੋਹਰਾ-ਤੀਹਰਾ ਹੁੰਦਾ ਜਾ ਰਿਹਾ ਸੀ। ਮਾਂ ਨੂੰ ਛੱਡ ਕੇ ਉਹ ਭੁੰਜੇ ਲੇਟਣੀਆਂ ਲੈਣ ਲੱਗ ਪਿਆ ਤੇ ਲੇਟਦਿਆਂ ਵੀ ਉਸ ਥਾਂ 'ਤੇ ਜਿੱਥੇ ਮਹਿੰਦਰ ਨੇ ਚਿੱਕੜ ਕੀਤਾ ਹੋਇਆ ਸੀ, ਉਸ ਦਾ ਸਾਰਾ ਝੱਗਾ ਚਿੱਕੜ ਨਾਲ ਲੱਥ-ਪੱਥ ਹੋ ਗਿਆ। ਪਾਰੋ ਦਾ ਕ੍ਰੋਧ ਹੋਰ ਵਧ ਗਿਆ ਤੇ ਉਹ ਉਹਨੂੰ ਲੱਤਾਂ ਨਾਲ ਕੁੱਟਣ ਲੱਗ ਪਈ। ਪਾਟੇ ਹੋਏ ਛਿੱਤਰ ਘਸੀਟਦਾ ਤੇ ਸਿਰ ਤੋਂ ਪੈਰਾਂ ਨਾਲ ਕੱਟੇ ਨਾਲ ਲਿੱਬੜਿਆ ਹੋਇਆ ਇੱਕਦਮ ਸੁੱਕੜ ਜਿਹਾ ਇੱਕ ਗੱਭਰੂ ਅੰਦਰ ਆਇਆ। ਉਹਦੀ ਪਿੱਠ ਪਿੱਛੇ ਛੋਟੀ ਜਿਹੀ ਸੱਕਾਂ ਦੀ ਗਠਰੀ ਸੀ, ਜਿਸ ਨੂੰ ਆਉਂਦਿਆਂ ਹੀ ਉਸਨੇ ਇੱਕ ਨੁੱਕਰੇ ਰੱਖ ਦਿੱਤਾ। ਦੋਹਾਂ ਮੁੰਡਿਆਂ ਦੇ ਚੀਕ-ਚਿਹਾੜੇ ਨੇ ਘਰ ਨੂੰ ਸਿਰ 'ਤੇ ਚੁੱਕਿਆ ਹੋਇਆ ਸੀ। ਤ੍ਰੇਹ ਤੇ ਗਰਮੀ ਨਾਲ ਭਾਵੇਂ ਭਗਤ ਸਿਉਂ ਘਬਰਾਇਆ ਹੋਇਆ ਸੀ, ਪਰ ਉਸ ਨੂੰ ਸਭ ਕੁਝ ਭੁੱਲ ਗਿਆ। ਉਹਨੇ ਛੇਤੀ ਨਾਲ ਜਾ ਕੇ ਪਹਿਲਾਂ ਛੋਟੇ ਨੂੰ ਕੁੱਛੜ ਲਿਆ, ਫਿਰ ਵੱਡੇ ਨੂੰ ਉਠਾ ਕੇ ਗਲ ਨਾਲ ਲਾਇਆ। ਤੇ ਉਹ ਪਾਰੋ ਵੱਲ ਘੂਰੀ ਵੱਟ ਕੇ ਬੋਲਿਆ, "ਇਹਨਾਂ ਵਿਚਾਰਿਆਂ 'ਤੇ ਅੱਜ ਕਾਹਦੀ ਕਰੋਪੀ ਆ ਗਈ ਐ ਜੋ ਕੋਹਣ ਡਈ ਹੋਈ ਏਂ?" ਪਾਰੋ ਬੋਲੀ, "ਵਿਚਾਰੇ ਨੇ ਕੀ, ਇਹ ਸਾਹਣ ਨੇ ਰੁੜ੍ਹ ਜਾਣੇ, ਇਹਨਾਂ ਮਰ ਜਾਣਿਆਂ ਨੇ ਤਾਂ ਮੇਰੀ ਜਾਨ ਈ ਖਾ ਲਈ ਐ।" ਤੇ ਉਹਨੇ ਵਾਰੋ-ਵਾਰੀ ਦੋਹਾਂ ਦੀ ਕਾਰਗੁਜ਼ਾਰੀ ਪਤੀ ਨੂੰ ਬਹਿ ਕੇ ਸੁਣਾਈ। ਦੋਹਾਂ ਦੇ ਮੂੰਹ ਚੁੰਮ ਕੇ ਪਿਆਰ ਨਾਲ ਪੁਚਕਾਰਦਾ ਹੋਇਆ ਭਗਤ ਸਿੰਘ ਬੋਲਿਆ, "ਤੇ ਫਿਰ ਕੀ ਹੋਇਆ, ਹਨੇਰ ਕਿੱਧਰ ਆ ਗਿਆ? ਮੁੰਡਾ ਸੀ ਕਿ ਸੋਨੇ ਦਾ ਕੰਗਣ? ਨਿਆਣੇ ਬਾਲ ਜੁ ਹੋਏ, ਵੱਡੇ ਵਿਚਾਰੇ ਨੂੰ ਇੱਕ ਪੈਸਾ ਦੇ ਦਿੰਦਿਓ ਤਾਂ ਗਰਕੀ ਆ ਚੱਲੀ ਸੀ।" ਪਾਰੋ ਗੁੱਸੇ ਨਾਲ ਬੋਲੀ, "ਤੁਹਾਡਿਆਂ ਲਾਡਾਂ ਨੇ ਤਾਂ ਇਹਨਾਂ ਦੀਆਂ ਜੜ੍ਹਾਂ ਪੁੱਟ ਛੱਡੀਆਂ ਨੇ। ਅੱਗੋਂ ਮੱਤ ਨਾ ਦੇਣੀ ਤੇ ਉਲਟਾ ਸਗੋਂ ਹੋਰ ਭੂਏ ਕਰਨਾ। ਇਹਨਾਂ ਰੰਡੀ ਛੱਡਿਆਂ ਨੇ ਤਾਂ ਆਪੋ ਆਖੜੀਆਂ ਕਰਨੀਆਂ ਹੋਈਆਂ।" ਸੁਰਿੰਦਰ ਦਾ ਲਿੱਬੜਿਆ ਝੱਗਾ ਉਤਾਰਦਿਆਂ ਹੋਇਆਂ ਭਗਤ ਸਿੰਘ ਬੋਲਿਆ, "ਉਂਜ ਈ ਮਾਰ ਸੁੱਟ ਖਾਂ ਸੰਘੀ ਨਹੁੰ ਦੇ ਕੇ ਆਖੜੀਆਂ ਕਰਨੀਆਂ ਹੋਈਆਂ। ਬਾਲ ਨੇ, ਕੋਈ ਸਿਆਣੇ ਤਾਂ ਨਹੀਂ।" ਮੁੰਡੇ ਦੀ ਪਿੱਠ 'ਤੇ ਮਾਰ ਦੇ ਨਿਸ਼ਾਨ ਦੇਖਦੇ ਹੋਏ, "ਦਫ਼ਾ ਹੋਣੀਏ, ਇਉਂ ਮਾਰੀਦਾ ਏ ਕਸਾਈਆਂ ਵਾਂਗੂੰ ਬਾਲਾਂ ਨੂੰ?" ਪਤੀ ਨੂੰ ਉਂਗਲ ਨਾਲ ਮੱਥੇ ਤੋਂ ਮੁੜ੍ਹਕਾ ਪੂੰਝਦਿਆਂ ਤੇ ਬੁੱਲ੍ਹਾਂ 'ਤੇ ਜੀਭ ਫੇਰਦਿਆਂ ਵੇਖ ਕੇ ਪਾਰੋ ਨੂੰ ਆਪਣੀ ਮੂਰਖਤਾ ਦਾ ਖ਼ਿਆਲ ਆਇਆ। ਉਹ ਅੰਦਰ ਜਾ ਕੇ ਪਾਣੀ ਦਾ ਗੜਵਾ ਲਿਆਈ ਤੇ ਬੋਲੀ, "ਲੈ ਮੂੰਹ ਹੱਥ ਧੋਵੋ, ਛੱਡੋ ਪਰ੍ਹੇ ਇਹਨਾਂ ਖਸਮਾਂ ਖਾਣਿਆਂ ਦਾ ਸਿਆਪਾ। ਇਹਨਾਂ ਦਾ ਤਾਂ ਦਿਨੇ ਰਾਤ ਇਹੋ ਹਾਲ ਐ, ਖਾਂਦੇ-ਪੀਂਦੇ ਮਰਦੇ ਰਹਿੰਦੇ ਨੇ।"
ਦੱਸਣ ਤੇ ਸਹੀ, ਕਿਹੜੀ ਗੱਲੋਂ ਕਦੇ ਊਣੇ ਰੱਖਿਆ ਏ ਇਹਨਾਂ ਨੂੰ? ਜਿਹੜੀ ਚੀਜ਼ ਆਉਂਦੀ ਏ, ਪਹਿਲਾਂ ਲੈ ਕੇ ਦੇਈਦੀ ਏ। ਇੱਕ ਵੇਲੇ ਨਾ ਜੂ ਕੋਲ ਪੈਸਾ ਹੋਇਆ ਤੇ ਫਿਰ ਕੀ ਇਸ ਤਰ੍ਹਾਂ ਪਿੰਡੀ ਪਾ ਬਹਿਣੀ ਚੰਗੀ ਗੱਲ ਐ? ਵੇਖਣ ਵਾਲੇ, ਸੁਣਨ ਵਾਲੇ ਕਹਿੰਦੇ ਹੋਣਗੇ, ਜਿੱਕਣ ਇਹਨਾਂ ਕਦੇ ਕੁਝ ਡਿੱਠਾ ਹੀ ਨਹੀਂ। ਹੱਥ-ਮੂੰਹ ਧੋ ਕੇ ਚਾਦਰ ਦੀ ਕੰਨੀ ਨਾਲ ਮੂੰਹ ਪੂੰਝ ਕੇ ਭਗਤ ਸਿੰਘ ਕੋਲ ਪਈ ਮੰਜੀ ਡਾਹ ਕੇ ਬੈਠ ਗਿਆ। ਪਾਰੋ ਉਹਦੇ ਪੀਣ ਲਈ ਪਾਣੀ ਲੈ ਕੇ ਆਈ। ਕਟੋਰਾ ਭਰਨ ਤੋਂ ਬਾਅਦ ਉਸਨੇ ਕੁੱਜਾ ਫਰੋਲਿਆ। ਅਜੇ ਵੱਡੇ ਵੇਲੇ ਹੀ ਉਸ ਨੇ ਇਹਦੇ ਵਿੱਚ ਕਿੰਨੀ ਸਾਰੀ ਸ਼ੱਕਰ ਵੇਖੀ ਸੀ, ਪਰ ਹੁਣ ਅੱਖ ਵਿੱਚ ਵੀ ਪਾਣ ਨੂੰ ਨਹੀਂ ਸੀ। ਉਹ ਸਮਝ ਗਈ ਕਿ ਇੱਥੇ ਵੀ ਸੁਰਿੰਦਰ ਹੋਰਾਂ ਦਾ ਹੱਥ ਅੱਪੜ ਗਿਆ ਹੈ। ਖਾਲੀ ਕਲੇਜੇ ਫੂਕਾਂ ਪਾਣੀ ਠੀਕ ਨਹੀਂ। ਇਹ ਸੋਚ ਕੇ ਉਹ ਗੁਆਂਢਣ ਦੇ ਘਰ ਚਲੀ ਗਈ। ਥੋੜ੍ਹੀ ਜਿਹੀ ਲੱਸੀ ਲਿਆ ਕੇ ਵਿੱਚ ਪਾਣੀ ਰਲਾ ਕੇ ਕਟੋਰਾ ਭਰ ਲਿਆਈ। ਭਗਤ ਸਿਆਂ ਲੱਸੀ ਪੀ ਕੇ ਤੇ ਦੋਹਾਂ ਮੁੰਡਿਆਂ ਨੂੰ ਨਾਲ ਲੈ ਕੇ ਲੰਮਾ ਪੈ ਗਿਆ। ਪਾਰੋ ਉਹਨਾਂ ਨੂੰ ਪੱਖੀ ਝੱਲਦੀ ਹੋਈ ਸੁਰਿੰਦਰ ਵੱਲ ਤੱਕ ਕੇ ਬੋਲੀ, "ਇਹ ਵੱਡਾ ਤੇ ਉੱਕਾ ਈ ਚੌੜ ਹੋ ਗਿਆ ਹੈ। ਇਹਨੂੰ ਤਾਂ ਮੇਰਾ ਇਹੋ ਜੀਅ ਕਰਦਾ ਏ, ਹੱਥ-ਗੋਡੇ ਤੋੜ ਕੇ ਅੰਦਰ ਪਾ ਦਿਆਂ ਸੂ।" ਫੇਰ ਉਸ ਨੇ ਸ਼ੱਕਰ ਦੀ ਵਿਥਿਆ ਸੁਣਾਈ। ਮੁੰਡਾ ਮਾਂ ਵੱਲ ਪਿੱਠ ਕਰਕੇ ਪਿਓ ਦੇ ਗਲ ਬਾਂਹ ਪਾ ਕੇ ਉਸਦੇ ਸੀਨੇ ਨਾਲ ਮੂੰਹ ਲਾ ਕੇ ਲੰਮਾ ਪੈ ਗਿਆ। ਭਗਤ ਸਿੰਘ ਦੋਹਾਂ ਬਾਲਾਂ ਵੱਲ ਤੱਕਦਾ ਹੋਇਆ ਬੋਲਿਆ, "ਚੱਲ ਜਾਣ ਦਿਆ ਕਰ, ਐਵੇਂ ਰਤੀ-ਰਤੀ ਗੱਲ ਬਦਲੇ ਵਿਚਾਰਿਆਂ ਨੂੰ ਨਾ ਕੁੱਟਿਆ ਕਰ। ਉਹ ਜਾਣੇ ਖਾ ਸੂ ਲਈ ਸੂ ਤੇ ਇਹਨਾਂ ਸੂਰਤਾਂ ਨਾਲੋਂ ਸ਼ੱਕਰ ਚੰਗੀ ਐ।" ਸੁੱਤੇ ਹੋਏ ਬਾਲਾਂ ਵੱਲ ਪਿਆਰ ਰਲਵੇਂ ਗੁੱਸੇ ਨਾਲ ਤੱਕ ਕੇ ਪਾਰੋ ਬੋਲੀ, "ਤੁਸਾਂ ਤਾਂ ਇਹਨਾਂ ਨੂੰ ਚੌੜ ਕਰ ਛੱਡਿਆ ਏ, ਤਾਂ ਮੇਰਾ ਨਾਂ ਵਟਾ ਦੇਣਾ। ਉੱਕਾ ਈ ਸਿਰੇ ਚੜ੍ਹਾਈ ਜਾਇਆ ਕਰੋ। ਹਾਂ ਸੱਚ, ਕੀ ਬਣਿਆ ਫੇਰ ਕੰਮ ਦਾ, ਸਵਖ਼ਤੇ ਈ ਆ ਗਏ ਓ?" ਠੰਡਾ ਸਾਹ ਲੈ ਕੇ ਭਗਤ ਸਿੰਘ ਬੋਲਿਆ, "ਬਣਨਾ ਕੀ ਸੀ, ਕਿਤੇ ਲੱਭਦਾ ਈ ਨਹੀਂ, ਐਸਾ ਨੈਸ਼ ਮਹੀਨਾ ਚੜ੍ਹਿਆ ਏ। ਦਿਆਲ ਸਿੰਘ ਰਾਜ ਨਾਲ ਅੱਜ ਲਾਲੇ ਦੀ ਕੋਠੀ ਗਿਆ ਸਾਂ। ਉਮੀਦ ਸੀ ਪਈ ਦੋ-ਢਾਈ ਮਹੀਨੇ ਲੰਘ ਜਾਣਗੇ, ਪਰ ਉਹਨਾਂ ਦਿਹਾੜੀ ਲਵਾ ਕੇ ਹੀ 12 ਆਨਿਆਂ ਦੇ ਪੈਸੇ ਹੱਥ ਫੜਾਏ। 20 ਦਿਨਾਂ ਪਿੱਛੋਂ ਮਸੇ-ਮਸੇ ਕੰਮ ਲੱਭਾ ਸੀ।" ਗੱਲ ਟੋਕ ਕੇ ਪਾਰੋ ਬੋਲੀ, "ਕਿਉਂ, ਪਰ੍ਹਾਂ ਹਟਾ ਕਿਉਂ ਦਿੱਤਾ?" ਭਗਤ ਸਿੰਘ ਬੋਲਿਆ, "ਭਲੀਏ, ਜ਼ੋਰ ਐ ਕਿਸੇ ਨਾਲ? ਆਖਣ ਲੱਗਾ, ਸਾਡੇ ਆਪਣੇ ਪੁਰਾਣੇ ਮਜ਼ੂਰ ਆ ਗਏ ਨੇ।" ਉਦਾਸੀ ਤੇ ਨਿਰਾਸ਼ਤਾ ਭਰੇ ਹੌਸਲੇ ਨਾਲ ਪਾਰੋ ਬੋਲੀ, "ਅੱਛਾ, ਫੇਰ ਕੀ ਹੋਇਆ, ਆਪੇ ਹੋਰ ਕਿਤੇ ਬਣ ਜਾਊ। ਮੈਨੂੰ ਤੇ ਬਹੁਤਾ ਓਸੇ ਚੁੜੇਲ ਦਾ ਫ਼ਿਕਰ ਐ। ਰੋਜ਼ ਵੱਡੇ ਵੇਲੇ ਈ ਘੱਗਰਾ ਭੜਕਾਉਂਦੀ ਬੂਹੇ 'ਤੇ ਆ ਬਹਿੰਦੀ ਐ। ਮੈਂ ਕਹਿੰਦੀ ਸਾਂ, ਹੋਰ ਨਹੀਂ ਤੇ 10 ਕੁ ਰੁਪਏ ਆ ਜਾਂਦੇ ਤੇ ਰਹਿੰਦਾ ਕੁਝ ਜਿਹੜੀ ਟੁੱਟੀ ਹੋਈ ਨੱਥ ਪਈ ਤੇ ਇਹਨੂੰ ਵੇਚ ਕੇ ਉਹਦਾ ਪਵਾੜਾ ਈ ਮੁਕਾ ਛੱਡਦੇ।"
ਕਿੰਨੇ ਕੁ ਬਣਦੇ ਨੇ ਉਹਦੇ? ਲਏ ਤੇ 15 ਸਨ, ਪਰ ਹੁਣ ਪੰਜ-ਛੇ ਵਿਆਜ ਦੇ ਸੁਣਾਣ ਡਈ ਹੋਈ ਏ। ਅੱਛਾ, ਵੇਖ ਰੱਬ ਦਾਤਾ ਏ, ਕਦੇ ਨਾ ਕਦੇ ਬੌੜੇਗਾ ਈ ਨਾ। ਤੇ ਆਟੇ ਦਾ ਕੀ ਬਣਿਆ? ਛੱਲੀਆਂ ਘਰੇੜ ਕੇ ਜਿਹੜਾ ਆਟਾ ਪੀਠਾ ਸੀ, ਉਸ ਨਾਲ ਪੰਜ-ਛੇ ਦਿਨ ਤਾਂ ਲੰਘ ਗਏ ਹੋਣ, ਪਰ ਹੁਣ ਤੇ ਮਸਾਂ ਰਾਤ ਜੋਗਾ ਹੀ ਨਿਕਲੇਗਾ। ਭਗਤ ਸਿੰਘ ਸਿਰ ਤੋਂ ਪੈਰਾਂ ਤੱਕ ਚਿੰਤਾ ਵਿੱਚ ਡੁੱਬ ਗਿਆ। ਫੇਰ ਬੋਲਿਆ, "ਉਮੀਦ ਤੇ ਸੀ ਕਿ ਇੱਕ ਹੋਰ ਥਾਵੇਂ ਕੰਮ ਲੱਗ ਜਾਵਾਂਗਾ। ਮਿਸਤਰੀ ਗੰਡਾ ਸਿੰਘ ਕਹਿੰਦਾ ਸੀ, ਪਹਿਲੀ ਤਰੀਕ ਨੂੰ ਸੇਠ ਦੁਨੀ ਚੰਦ ਦਾ ਭੱਠਾ ਖੁੱਲ੍ਹਣ ਵਾਲਾ ਏ, ਉੱਥੇ ਤੈਨੂੰ ਲਵਾ ਦਿਆਂਗਾ। ਅੱਗੋਂ ਵੇਖੀਏ, ਜੋ ਰੱਬ ਭਾਵੇ।" ਫੇਰ ਸੁੱਤੇ ਹੋਏ ਬਾਲਾਂ ਨੂੰ ਅਸਮਾਨ ਭਰੀ ਨਜ਼ਰ ਨਾਲ ਤੱਕ ਕੇ ਕਹਿਣ ਲੱਗਾ, "ਵੇਖੋ ਮਾਲਕ ਦੇ ਰੰਗ, ਇਕਨਾਂ ਨੂੰ ਧਨ ਦਿੰਦਾ ਏ ਤੇ ਖਾਣ ਵਾਲਾ ਕੋਈ ਨਹੀਂ ਦਿੰਦਾ ਤੇ ਜਿਨ੍ਹਾਂ ਨੂੰ ਧੀਆਂ ਪੁੱਤ ਦਿੰਦਾ ਹੈ, ਉਹਨਾਂ ਨੂੰ ਖਾਣ ਲਈ ਨਹੀਂ ਦਿੰਦਾ। ਬੁਰਕੀ-ਬੁਰਕੀ ਲਈ ਸਹਿਕਦੇ ਫਿਰਦੇ ਨੇ। ਅੱਜ ਜਿਸ ਲਾਲੇ ਦੀ ਕੋਠੀ ਕੰਮ ਕਰਨ ਗਿਆ ਸਾਂ, ਦਿਆਲ ਸਿੰਘ ਕਹੇ ਵੀ ਤਿੰਨ ਵਿਆਹ ਉਹ ਕਰਾ ਚੁੱਕਾ ਏ ਤੇ ਮਰਜ਼ੀ ਰੱਬ ਦੀ, ਔਲਾਦ ਕਿਸੇ ਤੋਂ ਨਹੀਂ ਸੀ ਹੋਈ। ਇਹ ਮੁੰਡਾ ਕਿਸੇ ਦਾ ਲੈ ਕੇ ਪਾਲਿਆ ਸੂ, ਉਹ ਵੀ ਤੋੜ ਨਾ ਚੜ੍ਹਿਆ। ਧਨ ਐਸਾ ਸੂੰ ਜੂ ਆਖਰਾਂ ਦਾ, ਕਿਤੇ ਮਿਆਉਂਦਾ ਨਹੀਂ।" ਪਾਰੋ ਮਮਤਾ ਭਰੀ ਨਜ਼ਰ ਨਾਲ ਦੋਹਾਂ ਬਾਲਾਂ ਵੱਲ ਤੱਕ ਕੇ ਬੋਲੀ, "ਉਹ ਜਾਣੇ, ਸਾਡੀ ਦੌਲਤ ਇਹੋ ਏ। ਰੱਬ ਉਮਰ ਦੇਵੇ, ਅਸੀਂ ਕਈਆਂ ਨਾਲੋਂ ਚੰਗੇ ਆਂ। ਸਾਨੂੰ ਕਿਸ ਗੱਲ ਦਾ ਵਿਗੋਚਾ ਏ। ਜਿਉਂਦੇ ਰਹਿਣ, ਆਪੇ ਰੁਲ-ਖੁਲ ਕੇ ਪਲ ਜਾਣਗੇ ਤੇ ਸਾਰੇ ਧੋਣੇ ਧੋਤੇ ਜਾਣਗੇ।" ਰਾਤੀਂ ਖਾ-ਪੀ ਕੇ ਸਭੇ ਵਿਹੜੇ ਵਿੱਚ ਮੰਜੇ ਡਾਹ ਕੇ ਸੁੱਤੇ। ਸੁਰਿੰਦਰ ਸੌਂ ਗਿਆ ਸੀ। ਸੁਰਿੰਦਰ ਮਾਂ ਦੇ ਮੰਜੇ 'ਤੇ ਬੈਠਾ ਸੀ। ਉਹਨੂੰ ਪਿਆਰ ਨਾਲ ਪਿਓ ਨੇ ਕਿਹਾ, "ਕਾਕਾ, ਤੈਨੂੰ ਮਾਂ ਨੇ ਮਾਰਿਆ ਸੀ ਨਾ? ਤੂੰ ਇਸ ਨਾਲ ਨਾ ਬੋਲੀਂ।" ਮਾਂ ਦਾ ਚੇਤਾ ਆਉਂਦਿਆਂ ਹੀ ਸੁਰਿੰਦਰ ਮਾਂ ਦੇ ਮੰਜੇ ਤੋਂ ਉੱਠ ਕੇ ਪਿਓ ਕੋਲ ਚਲਾ ਗਿਆ। ਦੋਵੇਂ ਨਿੱਕੀਆਂ-ਨਿੱਕੀਆਂ ਬਾਹਾਂ ਉਹਦੇ ਗਲ ਵਿੱਚ ਪਾ ਕੇ ਮਾਂ ਵੱਲ ਤੱਕਦਾ ਹੋਇਆ ਬੋਲਿਆ, "ਮੈਂ ਨਹੀਂ ਬੋਲਣਾ ਤੇਰੇ ਨਾਲ, ਤੂੰ ਮੈਨੂੰ ਮਾਰਨੀ ਹੁੰਨੀ ਏਂ।" ਪਾਰੋ ਦੀਆਂ ਅੱਖਾਂ ਭਰ ਆਈਆਂ। ਮੈਂ ਇਸ ਨੂੰ ਕਿਸ ਤਰ੍ਹਾਂ ਕਸਾਈਆਂ ਵਾਂਗ ਤੇ ਬੇਤਰਸੀ ਨਾਲ ਕੁੱਟਿਆ ਸੀ। ਇਸ ਦਾ ਚੇਤਾ ਆਉਂਦਿਆਂ ਹੀ ਗਲੇਡੂਆਂ ਨੇ ਉਸ ਦਾ ਗਲਾ ਫੜ ਲਿਆ। ਉਹ ਛਲਕਦੇ ਦਿਲ ਨਾਲ ਹੰਭਲਾ ਮਾਰ ਕੇ ਉੱਠੀ। ਸੁਰਿੰਦਰ ਨੂੰ ਚੁੱਕ ਕੇ ਉਹਨੇ ਛਾਤੀ ਨਾਲ ਲਾਇਆ। ਉਹਦਾ ਮੂੰਹ ਚੁੰਮਦੀ ਹੋਈ ਬੋਲੀ, "ਮੈਂ ਤੇ ਕਦੀ ਵੀ ਨਾ ਮਾਰਾਂਗੀ ਆਪਣੇ ਹੀਰੇ ਨੂੰ। ਰੱਬ ਕਰਕੇ ਮੇਰੇ ਹੱਥ ਸੜ ਜਾਣ, ਮੈਂ ਕਿਉਂ ਆਪਣੇ ਨਿੱਕੇ ਜਿਹੇ ਚੰਨ ਨੂੰ।" ਮਹਿੰਦਰ ਅੱਗੇ ਰੋਜ਼ ਪਿਓ ਨਾਲ ਸੌਂਦਾ ਹੁੰਦਾ ਸੀ, ਪਰ ਅੱਜ ਪਾਰੋ ਉਸ ਨੂੰ ਆਪਣੇ ਨਾਲੋਂ ਵੱਖ ਨਾ ਕਰ ਸਕੀ। ਉਹ ਸੱਜੇ ਪਾਸੇ ਸੁਰਿੰਦਰ ਤੇ ਖੱਬੇ ਪਾਸੇ ਮਹਿੰਦਰ ਨੂੰ ਪਾ ਕੇ ਸੌਂ ਗਈ।
ਲੰਮੀ ਪਈ ਪਾਰੋ ਕਈ ਤਰ੍ਹਾਂ ਦੀਆਂ ਬੇਸਿਰ-ਪੈਰ ਗੱਲਾਂ ਸੋਚ ਰਹੀ ਸੀ, ਖ਼ਾਸ ਕਰਕੇ ਕੋਠੀ ਵਾਲੇ ਲਾਲੇ ਬਾਬਤ। ਜਿਹੜੇ ਵਾਕ ਦੁਪਹਿਰੇ ਉਹਦੇ ਪਤੀ ਨੇ ਕਹੇ ਸਨ, ਉਹ ਘੜੀ-ਮੁੜੀ ਉਹਦੇ ਕੰਨਾਂ ਵਿੱਚ ਗੂੰਜ ਰਹੇ ਸਨ। ਇਹਨਾਂ ਹੀ ਖ਼ਿਆਲਾਂ ਵਿੱਚ ਉਸਨੂੰ ਨੀਂਦ ਆ ਗਈ। ਉਸਨੂੰ ਸੁੱਤਿਆਂ ਅਜੇ ਥੋੜ੍ਹਾ ਹੀ ਚਿਰ ਹੋਇਆ ਸੀ, ਜਿਉਂ ਉਸਨੂੰ ਇਵੇਂ ਜਾਪਿਆ ਜਿੱਕਣ ਕੋਈ ਬੂਹਾ ਖੜਕਾ ਰਿਹਾ ਹੈ। ਉਹਨੇ ਪਤੀ ਨੂੰ ਉਠਾਇਆ। ਭਗਤ ਸਿੰਘ ਨੇ ਜਾ ਕੇ ਬੂਹਾ ਖੋਲ੍ਹਿਆ। ਉਹ ਇੱਕ ਭਾਰੀ ਗੋਗੜ ਵਾਲਾ ਸੇਠ ਸੀ। ਭਗਤ ਸਿੰਘ ਨੇ ਉਸਨੂੰ ਆਦਰ ਨਾਲ ਬਿਠਾਉਂਦਿਆਂ ਹੋਇਆਂ ਪਾਰੋ ਨੂੰ ਕਿਹਾ, "ਜਿਨ੍ਹਾਂ ਲਾਲਾ ਹੋਰਾਂ ਦਾ ਮੈਂ ਦਿਹਾੜੀ ਤੇਰੇ ਨਾਲ ਜ਼ਿਕਰ ਕਰ ਰਿਹਾ ਸੀ, ਉਹ ਇਹੋ ਨੇ। ਬੜੇ ਧਰਮੀ ਤੇ ਗ਼ਰੀਬਾਂ 'ਤੇ ਤਰਸ ਵਾਲੇ ਨੇ।" ਸਿਰ ਦਾ ਕੱਪੜਾ ਖਿੱਚਦੀ ਹੋਈ ਪਾਰੋ ਧੀਮੀ ਆਵਾਜ਼ ਵਿੱਚ ਬੋਲੀ, "ਜੀ ਆਇਆਂ ਨੂੰ, ਕੀੜੀ ਦੇ ਘਰ ਭਗਵਾਨ।" ਭਗਤ ਸਿੰਘ ਫਿਰ ਆਖਣ ਲੱਗਾ, "ਮੈਂ ਤੈਨੂੰ ਇੱਕ ਗੱਲ ਨਹੀਂ ਸੀ ਦੱਸੀ। ਮੇਰਾ ਖ਼ਿਆਲ ਸੀ ਇਹਨਾਂ ਦੇ ਆਇਆਂ ਹੀ ਦੱਸਾਂਗਾ।" ਪਾਰੋ ਦਾ ਦਿਲ ਧੜਕਣ ਲੱਗ ਪਿਆ। ਭਗਤ ਸਿੰਘ ਫਿਰ ਬੋਲਿਆ, "ਇਹਨਾਂ ਦੀ ਸਾਡੇ ਉੱਤੇ ਬੜੀ ਮਿਹਰਬਾਨੀ ਹੈ। ਸਾਡੀ ਗ਼ਰੀਬੀ 'ਤੇ ਤਰਸ ਕਰਕੇ ਇਹ ਸਾਨੂੰ ਕੁਝ ਦੇਣਾ ਚਾਹੁੰਦੇ ਨੇ।" ਪਾਰੋ ਦੇ ਦਿਲ ਵਿੱਚ ਭਵਿੱਖਤ ਖੁਸ਼ੀ ਦੀਆਂ ਕੁਤਕਤਾਰੀਆਂ ਹੋਣ ਲੱਗੀਆਂ। ਉਸ ਦਾ ਸਿਰ ਹੋਰ ਵੀ ਨਿਉਂ ਗਿਆ। ਭਗਤ ਸਿੰਘ ਨੇ ਫੇਰ ਕਿਹਾ, "ਪਰ ਇਸਦੇ ਬਦਲੇ ਸਾਨੂੰ ਵੀ ਇਹਨਾਂ ਦਾ ਇੱਕ ਹੁਕਮ ਮੰਨਣਾ ਪਏਗਾ।" ਪਾਰੋ ਨੂੰ ਡਰ ਜਿਹਾ ਲੱਗਣ ਲੱਗ ਪਿਆ। ਉਸਨੇ ਥਰਕਵੀਂ ਆਵਾਜ਼ ਵਿੱਚ ਪੁੱਛਿਆ, "ਕੀ ਇਹੋ ਕੀ?" ਕਹਿੰਦਾ-ਕਹਿੰਦਾ ਰੁਕ ਗਿਆ, ਪਰ ਸੇਠ ਨੇ ਉਹਦੀ ਗੱਲ ਅਧੂਰੀ ਨਾ ਰਹਿਣ ਦਿੱਤੀ। ਉਹ ਬੋਲਿਆ, "ਤੁਸੀਂ ਆਪਣਾ ਇੱਕ ਲੜਕਾ ਸਾਨੂੰ ਦੇ ਦਿਓ, ਪਰ ਇਹ ਖ਼ਿਆਲ ਨਾ ਕਰਨਾ ਕਿ ਉਹ ਮੁੜ ਤੁਹਾਨੂੰ ਮਿਲੇਗਾ ਹੀ ਨਹੀਂ। ਉਹ ਇੱਕ ਤਰ੍ਹਾਂ ਨਾਲ ਤੁਹਾਡਾ ਹੀ ਰਹੇਗਾ। ਜਦ ਤੁਸੀਂ ਚਾਹੋ ਉਸਨੂੰ ਮਿਲ-ਗਿਲ ਸਕੋਗੇ, ਕੋਈ ਰੋਕ ਨਹੀਂ ਹੋਵੇਗੀ।" ਪਾਰੋ ਦੇ ਪੈਰਾਂ ਹੇਠ ਅੰਗਿਆੜੀਆਂ ਆ ਗਈਆਂ। ਉਸ ਦੀ ਸਾਰੀ ਭਵਿੱਖਤ ਖੁਸ਼ੀ ਦੀ ਆਸ ਕਪੂਰ ਦੀ ਡਲੀ ਵਾਂਗ ਉੱਡ ਗਈ। ਉਹ ਪਤੀ ਵੱਲ ਇਸ ਤਰ੍ਹਾਂ ਤੱਕਣ ਲੱਗੀ ਜਿਵੇਂ ਰਹਿਮ ਦਾ ਦਾਨ ਮੰਗ ਰਹੀ ਹੋਵੇ। ਉਹ ਡਾਢਿਆ ਕੇ ਬੋਲੀ, "ਹਾਏ ਮੈਂ ਮਰ ਗਈ, ਇਹ ਕੀ ਸੌਦਾ ਕਰ ਰਹੇ ਓ? ਮੈਂ ਤੇ ਸਾਰੇ ਜਹਾਨ ਦੀ ਦੌਲਤ ਬਦਲੇ ਮੁੰਡੇ ਦਾ ਇੱਕ ਵਾਲ ਵੀ ਨਾ ਦਿਆਂ ਕਿਸੇ ਨੂੰ।" ਇਸ ਤੋਂ ਪਿੱਛੋਂ ਬਹੁਤ ਸਾਰਾ ਚਿਰ ਭਗਤ ਸਿੰਘ ਤੇ ਸੇਠ ਉਸਨੂੰ ਤਰ੍ਹਾਂ-ਤਰ੍ਹਾਂ ਦੇ ਲਾਲਚ ਦੇ ਕੇ ਸਮਝਾਉਂਦੇ ਰਹੇ, ਪਰ ਉਸਦੇ ਦਿਲ 'ਤੇ ਰਤੀ ਜਿੰਨਾ ਵੀ ਅਸਰ ਨਾ ਹੋਇਆ। ਅਖ਼ੀਰ ਭਗਤ ਸਿੰਘ ਨੇ ਗੁੱਸੇ ਨਾਲ ਉਸਨੂੰ ਕਿਹਾ, "ਜੇ ਤੂੰ ਮੇਰੀ ਜ਼ਬਾਨ ਝੂਠੀ ਕਰੇਂਗੀ ਤਾਂ ਮੈਂ ਕੁਝ ਖਾ ਕੇ ਮਰ ਜਾਵਾਂਗਾ।" ਇਸ ਗੱਲ ਨੇ ਉਸਨੂੰ ਨਿਵਾ ਲਿਆ। ਉਸਨੇ ਛਾਤੀ 'ਤੇ ਪੱਥਰ ਰੱਖ ਕੇ ਮੁੰਡਾ ਦੇਣਾ ਕਬੂਲ ਕਰ ਲਿਆ। ਹੁਣ ਇਹ ਸਵਾਲ ਬਾਕੀ ਰਹਿ ਗਿਆ ਸੀ ਕਿ ਸੇਠ ਨੂੰ ਕਿਹੜਾ ਮੁੰਡਾ ਦਿੱਤਾ ਜਾਵੇ। ਇਸ ਦਾ ਫ਼ੈਸਲਾ ਪਾਰੋ ਦੀ ਮਰਜ਼ੀ 'ਤੇ ਛੱਡ ਦਿੱਤਾ ਗਿਆ।
ਭਗਤ ਸਿੰਘ ਕਾਹਲੀ ਕਰ ਰਿਹਾ ਸੀ, ਪਰ ਪਾਰੋ ਜਿਹੜਾ ਵੀ ਮੁੰਡਾ ਦੇਣ ਲੱਗਦੀ, ਉਹਦਾ ਖ਼ਿਆਲ ਕਰਕੇ ਉਹਦੇ ਦਿਲ ਵਿੱਚ ਬਰਛੀਆਂ ਵੱਜਦੀਆਂ। ਅੰਤ ਭਗਤ ਸਿੰਘ ਨੇ ਕੁਰਕੀ ਸੁਣ ਕੇ ਕਿਹਾ, "ਅੱਛਾ, ਮਹਿੰਦਰ ਲੈ ਜਾਓ।" ਜਦੋਂ ਸੇਠ ਨੇ ਮੁੰਡੇ ਦੀ ਬਾਂਹ ਫੜੀ ਤਾਂ ਉਹ ਚੀਕਾਂ ਮਾਰ ਉੱਠੀ, "ਹਾਏ ਰੱਬ ਦਾ ਵਾਸਤਾ ਜੇ, ਇਸ ਨੂੰ ਨਾ ਲਿਜਾਣਾ, ਇਸ ਨੂੰ ਨਾ ਲਿਜਾਣਾ, ਇਸ ਨੇ ਤਾਂ ਅਜੇ ਦੁੱਧ ਵੀ ਨਹੀਂ ਛੱਡਿਆ।" ਤੇ ਜਦੋਂ ਉਸ ਨੇ ਵੱਡੇ ਨੂੰ ਫੜਿਆ ਤਾਂ ਪਾਰੋ ਪਾਗਲਾਂ ਵਾਂਗ ਸੁਰਿੰਦਰ ਉੱਤੇ ਲੇਟ ਗਈ ਤੇ ਦੁਹਾਈਆਂ ਦੇਣ ਲੱਗੀ, "ਹਾਏ ਮੇਰਾ ਪਾਲਿਆ-ਪਲੋਸਿਆ ਨਾ ਖੜਨਾ।" ਇਸ ਤਰ੍ਹਾਂ ਚੋਖਾ ਚਿਰ ਖਿੱਚੋਤਾਣੀ ਹੁੰਦੀ ਰਹੀ, ਪਰ ਕੋਈ ਸਿੱਟਾ ਨਾ ਨਿਕਲਿਆ। ਅੰਤ ਗੁੱਸੇ ਨਾਲ ਦੰਦ ਪੀਂਹਦਾ ਹੋਇਆ ਭਗਤ ਸਿੰਘ ਅੱਗੇ ਵਧਿਆ। ਉਸ ਨੇ ਪਾਰੋ ਨੂੰ ਏਡੇ ਜ਼ੋਰ ਦਾ ਧੱਕਾ ਦਿੱਤਾ ਕਿ ਉਹ ਕਈ ਕਦਮ ਦੂਰ ਡਿੱਗੀ ਤੇ ਵੱਡੇ ਮੁੰਡੇ ਦੀ ਬਾਂਹ ਸੇਠ ਦੇ ਹੱਥ ਨੂੰ ਫੜਾਉਂਦਾ ਹੋਇਆ ਭਗਤ ਸਿੰਘ ਬੋਲਿਆ, "ਲੈ ਜਾਓ ਜੀ ਤੁਸੀਂ, ਇਸ ਕੁੱਤੀ ਨੂੰ ਭੌਂਕੀ ਜਾਣ ਦਿਓ।" ਸੁਰਿੰਦਰ ਦੀ ਬਾਂਹ ਫੜ ਕੇ ਸੇਠ ਘਰ ਵੱਲ ਤੁਰ ਪਿਆ। ਪਾਰੋ ਉਸੇ ਤਰ੍ਹਾਂ ਭੁੰਜੇ ਪਈ ਹੋਈ ਮੁੰਡੇ ਵੱਲ ਦੋਹੇਂ ਬਾਹਾਂ ਪਸਾਰ ਕੇ ਕੁਰਲਾ ਰਹੀ ਸੀ। ਸੁਰਿੰਦਰ ਸੇਠ ਦੇ ਹੱਥੋਂ ਬਾਂਹ ਛੁਡਾਉਣ ਦਾ ਯਤਨ ਕਰਦਾ ਹੋਇਆ ਮਾਂ ਵੱਲ ਤੱਕ ਕੇ ਪੁਕਾਰ ਰਿਹਾ ਸੀ, "ਨੀ ਮਾਂ, ਨੀ ਮਾਂ, ਹਾਏ ਮੈਨੂੰ ਛੁਡਾ ਲੈ, ਮਾਂ ਮੈਨੂੰ ਲਈ ਜਾਂਦਾ ਈ।" ਤੇ ਮੁੰਡੇ ਨੇ ਜ਼ੋਰ ਦਾ ਝਟਕਾ ਮਾਰ ਕੇ ਸੇਠ ਕੋਲੋਂ ਬਾਂਹ ਛੁਡਾ ਲਈ। ਉਹ ਦੌੜ ਕੇ ਪਾਰੋ ਨੂੰ ਚਿੰਬੜ ਗਿਆ। ਮਾਂ ਦਾ ਹੱਥ ਫੜ ਕੇ ਖਿੱਚਦਾ ਹੋਇਆ ਕਹਿਣ ਲੱਗਾ, "ਮਾਂ, ਉਸ ਨੂੰ ਕਹੋ ਸਾਡੇ ਘਰੋਂ ਚਲਾ ਜਾਏ।" "ਨਹੀਂ, ਮੈਂ ਨਹੀਂ ਜਾਣਾ।" ਪਾਰੋ ਦੀ ਅੱਖ ਖੁੱਲ੍ਹੀ। ਸੁਰਿੰਦਰ ਉਸ ਦਾ ਹੱਥ ਫੜ ਕੇ ਆਪਣੇ ਵੱਲ ਖਿੱਚਦਾ ਹੋਇਆ ਕਹਿ ਰਿਹਾ ਸੀ, "ਮਾਂ, ਮਾਂ, ਨੀ ਮਾਂ, ਮੇਰੇ ਵੱਲ ਮੂੰਹ ਕਰਕੇ ਕਿਉਂ ਨਹੀਂ ਸੌਂਦੀ, ਮਾਂ?" ਅੱਖਾਂ ਮਲਦੀ ਹੋਈ ਪਾਰੋ ਅੱਭੜਵਾਏ ਉੱਠ ਬੈਠੀ। ਸੁਰਿੰਦਰ ਨੂੰ ਉਸਨੇ ਘੁੱਟ ਕੇ ਕਲੇਜੇ ਨਾਲ ਲਾ ਲਿਆ। ਫਿਰ ਪਤੀ ਦੇ ਪੈਰ ਟੁੰਬਦੀ ਹੋਈ ਬੋਲੀ, "ਹੈਂ ਜੀ, ਸੌਂ ਗਏ ਹੋ? ਹਾਏ, ਮੈਨੂੰ ਕਿਹਾ ਭੈੜਾ ਸੁਫ਼ਨਾ ਆਉਂਦਾ ਪਿਆ ਸੀ।"